ਬਹੁਤ ਜ਼ਿਆਦਾ ਕਿੰਨੇ ਦਿਨਾਂ ਤੋਂ ਇਦਾਂ ਹੀ ਚੱਲੀ ਜਾ ਰਿਹਾ ਸੀਗਾ, ਕਦੀ ਕੁਛ ਕਦੀ ਕੁਛ। ਹੈਂ ਗੱਲ ਇਹ ਆ ਵੀ ਜੋ ਅੱਲਾ ਕਰਦਾ ਆ ਬਿਲਕੁਲ ਠੀਕ ਕਰਦਾ, ਉਹਦੇ ਘਰ ਕਿਸੇ ਵੀ ਚੀਜ਼ ਦਾ ਸਾਨੂੰ ਰੋਸਾ ਨਹੀਂ, ਕੁਛ ਵੀ ਅਸੀਂ ਮਾੜਾ ਚੰਗਾ ਨਹੀਂ ਕਹਿੰਦੇ। ਕਿਉਂ ਅੱਲਾ ਨੂੰ ਮਾੜਾ ਚੰਗਾ ਆਪਾਂ ਕਵਾਂਗੇ, ਹਨਾ, ਰੱਬ ਨੂੰ ਮਾੜਾ ਚੰਗਾ ਕਹਿ ਕੇ ਉਹ ਜਿਹੜਾ ਤੁਹਾਡਾ ਚਲੇ ਜਾਂਦਾ ਨਾ, ਜਦੋਂ ਤੁਸੀਂ ਉਹਨੂੰ ਮਾੜਾ, ਰੱਬ ਨੂੰ ਮਾੜਾ ਚੰਗਾ ਕਹਿਣ ਲੱਗ ਪੈਂਦੇ ਹੋ, ਤੇ ਜਿਹੜਾ ਤੁਹਾਡਾ ਗਿਆ ਹੁੰਦਾ ਆ ਤੇ ਉਹ ਉਹਦੇ ਰਾਹ ਦੇ ਵਿੱਚ ਦਿੱਕਤ ਆਉਂਦੀ ਆ ਫਿਰ। ਇਸ ਕਰਕੇ ਆਪਾਂ ਨੂੰ ਕਦੀ ਵੀ ਅਪਸ਼ਬਦ ਨਹੀਂ ਵਰਤਣੇ ਚਾਹੀਦੇ। ਸੋ ਮੈਂ ਨਹੀਂ ਚਾਹੁੰਦਾ ਵੀ ਮੇਰੇ ਮਾਂ-ਬਾਪ ਕਦੀ ਉਹਨਾਂ ਨੂੰ ਕਿਸੇ ਚੀਜ਼ ਦਾ ਅੱਲਾ ਪਾਕ ਕਿਸੇ ਚੀਜ਼ ਤੋਂ ਉਹਨਾਂ ਨੂੰ ਰੱਖੇ ਇੱਦਾਂ। ਤੇ ਹੁਣ ਚਲੋ ਅੱਲਾ ਪਾਕ ਉਹਨਾਂ ਨੂੰ ਜੰਨਤੁਲ ਫਿਰਦੌਸ ਦੇ ਵਿੱਚ ਆਲਾ ਤੋਂ ਆਲਾ ਮੁਕਾਮ ਨਸੀਬ ਅਤਾ ਫਰਮਾਵੇ। ਬਹੁਤ ਵੱਡਾ ਬਹੁਤ ਜ਼ਿਆਦਾ ਵੱਡਾ ਝਟਕਾ ਆ, ਛੋਟਾ ਨਹੀਂ ਆ। ਮੇਰੀ ਜਗ੍ਹਾ ਕੋਈ ਹੋਰ ਹੁੰਦਾ ਡਿਪਰੈਸ਼ਨ ਚੋਂ ਨਹੀਂ ਸੀ ਨਿਕਲਣਾ, ਪਰ ਲੇਕਿਨ ਮੈਨੂੰ ਇਹ ਵੀ ਦੀਦਾ ਆ ਵੀ ਮੇਰੇ ਨਾਲ ਕਿੰਨੇ ਜਾਣੇ ਜੁੜੇ ਹੋਏ ਆ, ਮੇਰਾ ਬਾਕੀ ਦਾ ਪਰਿਵਾਰ ਤੇ ਬਾਕੀ ਮੇਰੇ ਜਿੰਨੇ ਵੀ ਯਾਰ ਦੋਸਤ ਮੇਰੇ ਮੇਰੇ ਨਾਲ ਜਿਹੜੇ ਕੰਮ ਕਰਦੇ ਆ ਮੁੰਡੇ, ਆਪਣਾ ਮਿਊਜ਼ੀਸ਼ੀਅਨ ਪਰਿਵਾਰ ਜਿੰਨਾ ਵੀ ਆ, ਸਾਰੇ ਭਰਾ ਆਪਣੇ, ਤੇ ਸਾਰਿਆਂ ਦਾ ਸੋਚਿਆ, ਸਾਰਿਆਂ ਦਾ ਦੇਖਿਆ ਮੈਂ ਵੀ ਹਾਂ ਯਾਰ ਜ਼ਰੂਰੀ ਆ ਇਹ ਚੀਜ਼, ਜ਼ਰੂਰੀ ਆ। ਤੇ ਨਾਲੇ ਮੈਂ ਛੇ ਮਹੀਨੇ ਡਿਪਰੈਸ਼ਨ 'ਚ ਰਹਿ ਲੈਂਦਾ ਜਾਂ ਸਾਲ ਰਹਿ ਲੈਂਦਾ ਤੇ ਉਹਦੇ ਨਾਲ ਕੀ ਹੋਣਾ ਸੀਗਾ? ਕੁਛ ਨਹੀਂ ਹੋਣਾ ਉਹਦੇ ਨਾਲ। ਉਹਦੇ ਨਾਲ ਮਾਪੇ ਨੇ ਵਾਪਸ ਨਹੀਂ ਆਉਣਾ। ਜੇ ਮਾਪੇ ਵਾਪਸ ਆ ਜਾਂਦੇ ਹੁੰਦੇ ਤਾਂ ਮੈਂ ਭਾਵੇਂ ਪੂਰੀ ਜ਼ਿੰਦਗੀ ਡਿਪਰੈਸ਼ਨ 'ਚ ਰਹਿਣ ਨੂੰ ਤਿਆਰ ਸੀਗਾ ਵੀ ਮੇਰੇ ਮਾਪੇ ਇੱਕ ਵਾਰੀ ਆ ਜਾਣ, ਮੈਂ ਡਿਪਰੈਸ਼ਨ 'ਚ ਰਹਿਣ ਨੂੰ ਤਿਆਰ ਹਾਂ। ਮੈਂ ਇਸ ਕਰਕੇ ਤੁਹਾਨੂੰ ਇਹ ਦੱਸ ਰਿਹਾ ਵਾਂ, ਇਸ ਕਰਕੇ ਮੇਰਾ ਅੱਜ ਲਾਈਵ ਆਉਣ ਦਾ ਇਹ ਮੋਟਿਵ ਆ ਕਿ ਆਪਾਂ ਕਮਜ਼ੋਰ ਨਹੀਂ ਹੋਣਾ। ਮੈਂ ਬਹੁਤ ਜਾਣਿਆਂ ਤੋਂ ਸੁਣਿਆ ਵੀ ਸਾਡੇ ਨਾਲ ਆਹ ਹਾਦਸਾ ਵਾਪਰ ਗਿਆ ਸੀ, ਸਾਡੀ ਮਾਤਾ ਜੀ ਚਲੇ ਗਏ ਸੀਗੇ, ਸਾਡੇ ਬਾਪੂ ਜੀ ਚਲੇ ਗਏ ਸੀਗੇ ਤੇ ਅਸੀਂ ਡਿਪਰੈਸ਼ਨ 'ਚ ਚਲੇ ਗਏ, ਡਿਪਰੈਸ਼ਨ ਦਾ ਸ਼ਿਕਾਰ ਹੋ ਗਏ ਸੀਗੇ। ਲੇਕਿਨ ਆਪਾਂ ਇਹ ਚੀਜ਼ ਨਹੀਂ ਕਰਨੀ। ਗਾਹਾਂ ਵੀ ਤੁਸੀਂ ਜਦੋਂ ਕੋਈ ਵੀ, ਚਲੋ ਜਾਣਾ ਸਾਰਿਆਂ ਨੇ ਆ, ਸਾਰਿਆਂ ਦੇ ਨੇ ਜਾਣਾ, ਤੇ ਕਿਸੇ ਨੇ ਵੀ ਡਿਪਰੈਸ਼ਨ 'ਚ ਜਾਂ ਉਸ ਚੀਜ਼ ਨੂੰ ਸੋਚਣਾ ਨਹੀਂ। ਅੱਲਾ ਦੀ ਮਰਜ਼ੀ, ਅੱਲਾ ਦੀ ਰਜ਼ਾ ਮੰਨ ਕੇ ਤੁਸੀਂ ਉਹਨਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਨੀ ਆ। ਮਾਂ-ਬਾਪ ਦੇ ਸੁਪਨੇ ਉਹਨਾਂ ਨੂੰ ਪੂਰਾ ਕਰਨ ਦੀ ਤੁਸੀਂ ਕੋਸ਼ਿਸ਼ ਕਰਨੀ ਆ। ਇਹ ਨਹੀਂ ਕਰਨਾ ਵੀ ਅਸੀਂ ਵੀ ਸੋਚੀ ਚੱਲੀਏ, ਅੰਦਰ ਵੜ ਜਾਈਏ, ਬਾਹਰ ਹੀ ਨਾ ਨਿਕਲੀਏ, ਹਨਾ। ਆਪਾਂ ਜਿਹੜੇ ਕਲਾਕਾਰ ਲੋਕ ਆ ਜਿਹਨੇ, ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਵਾਂ, ਕਲਾਕਾਰਾਂ ਦੀ ਕੋਈ ਲਾਈਫ ਨਹੀਂ ਹੈਗੀ। ਕਲਾਕਾਰਾਂ ਕਲਾਕਾਰਾਂ ਦੀ ਕੋਈ ਲਾਈਫ ਨਹੀਂ ਯਾਰ, ਉਹਨਾਂ ਦੀ ਕੋਈ ਫੀਲਿੰਗਸ ਨਹੀਂ। ਜਦੋਂ ਮੰਨ ਲਓ ਘਰੇ ਲਾਸ਼ ਪਈ ਹੁੰਦੀ ਆ, ਆਪਣੇ ਪਰਿਵਾਰ ਵਿੱਚੋਂ ਕਿਸੇ ਨਾ ਕਿਸੇ ਦੀ ਲਾਸ਼ ਪਈ ਹੁੰਦੀ ਆ, ਤੇ ਕਲਾਕਾਰਾਂ ਨੂੰ ਜੀ ਸ਼ੋਅ ਲਾਉਣ ਜਾਣਾ ਪੈਂਦਾ ਹੈ। ਉਹ ਸਟੇਜ ਤੇ ਹੁੰਦੇ ਆ, ਘਰੇ ਮਾਂ ਮਰੀ ਪਈ ਆ, ਪੇ ਮਰਿਆ ਪਿਆ ਆ, ਉਹ ਸਟੇਜ ਤੇ ਹੋਣਾ, ਉਹਨੂੰ ਨਚਾਉਣਾ ਹੀ ਪੈਣਾ ਲੋਕਾਂ ਨੂੰ। ਕੀ ਕਰੀਏ, ਕਲਾਕਾਰਾਂ ਦੀ ਜ਼ਿੰਦਗੀ ਕੀ ਹੈ ਯਾਰ? ਕੀ ਲੋਕਾਂ ਨੂੰ ਲੱਗਦਾ ਵੀ ਲਗਜ਼ਰੀ ਆ, ਫਲਾਨਾ ਆ, ਧਮਕੜਾ ਆ, ਇਹ ਦੇਖਣ ਨੂੰ ਆ ਲਗਜ਼ਰੀ ਆ, ਫਲਾਨਾ ਧਮਕੜਾ। ਜਦੋਂ ਆਹ ਫੀਲਿੰਗ ਜਿਹੜੀ ਹੈ ਨਾ, ਇਹ ਜਦੋਂ ਹਰਟ ਹੁੰਦੀ ਆ, ਉਦੋਂ ਬੰਦੇ ਨੂੰ ਪਤਾ ਲੱਗਦਾ ਵੀ ਹਾਂ ਯਾਰ, ਵੀ ਆਹ ਕਲਾਕਾਰੀ ਕੀ ਹੈ ਯਾਰ। ਮੇਰੀ ਮੇਰੀ ਅੰਮੀ ਦਾ ਨੌਵਾਂ ਤੇ ਮੈਂ ਚਾਰ ਤਰੀਕ ਨੂੰ ਦਿੱਲੀ ਸ਼ੋਅ ਲਾ ਕੇ ਆਇਆ। ਸਵੇਰੇ ਆਣ ਕੇ ਮੈਂ ਨੌਵੇਂ ਤੇ ਸ਼ਾਮਲ ਹੋਇਆ, ਦੁਆ 'ਚ ਸ਼ਾਮਲ ਹੋਇਆ। ਤੁਸੀਂ ਇਹ ਦੇਖ ਲਓ, ਉੱਥੇ ਪੂਰਾ ਕਲੱਬ ਦੇ ਵਿੱਚ ਸ਼ੋਅ ਸੀ, ਜਲਿਸਕੋ ਕਲੱਬ ਦਿੱਲੀ ਕਲੱਬ ਦੇ ਵਿੱਚ ਸ਼ੋਅ ਸੀਗਾ। ਸਾਰਿਆਂ ਨੂੰ ਨਚਾਇਆ ਵੀ, ਸਾਰਿਆਂ ਦਾ ਐਂਟਰਟੇਨਮੈਂਟ ਵੀ ਕੀਤਾ। ਅਸੀਂ ਕਿੱਦਾਂ ਕਰਦੇ ਆ? ਸਾਨੂੰ ਤਾਂ ਦਿਲ ਪੱਥਰ ਬਣਾਉਣੇ ਪੈਂਦੇ ਆ, ਕੀ ਕਰੀਏ ਅਸੀਂ? ਆਰਟਿਸਟ ਦੀ ਕੋਈ ਲਾਈਫ ਨਹੀਂ ਹੈਗੀ। ਇਹ ਦੇਖਣ ਨੂੰ ਜਾਂ ਦੂਰੋਂ ਢੋਲ ਸੋਹਣੇ ਲੱਗਦੇ ਆ। ਹੁਣ ਤੁਸੀਂ ਸਾਨੂੰ ਦੇਖੋ, ਮੈਨੂੰ ਦੇਖੋ, ਮੈਂ ਕਿੱਡਾ ਮਜਬੂਰ ਆ। ਮੈਂ ਦੋ ਤਰੀਕ ਨੂੰ ਡੈਡੀ ਦਾ ਬੀਮਾ ਹੈ ਨਾ, ਦੋ ਤਰੀਕ ਨੂੰ ਡੈਡੀ ਦਾ ਬੀਮਾ ਆ ਤੇ ਤਿੰਨ ਤਰੀਕ ਨੂੰ ਸਵਾ ਮਹੀਨਾ ਮੰਮੀ ਦਾ। ਤੇ ਆਪਾਂ ਕਿੱਥੇ ਚੱਲੇ ਸ਼ੋਅ ਲਾਉਣ ਜੀ? ਸਾਡਾ ਸ਼ੋਅ ਆਗਰੇ ਜੀ ਕੱਲ ਨੂੰ। ਕੀ ਕਰੀਏ ਅਸੀਂ, ਕਿੱਥੇ ਚੱਲ ਜਾਈਏ? ਕਿ ਆਰਟਿਸਟ ਦੀ ਫੀਲਿੰਗਸ ਦੇ ਨਾਲ ਕੋਈ ਕਿਸੇ ਨੂੰ ਹੈ ਨਹੀਂ ਗਾ ਵੀ ਕੋਈ ਕਿੰਨਾ ਦੁਖੀ ਆ, ਕੋਈ ਕਿੱਦਾਂ ਆ, ਕੋਈ ਕਿੱਦਾਂ ਨਹੀਂ ਗਾ। ਅਗਲੇ ਕਹਿੰਦੇ ਜੀ ਤੁਸੀਂ ਤੁਹਾਡੇ ਨਾਲ ਸਾਡੀ ਕਮਿਟਮੈਂਟ ਹੋਈ ਆ ਤੇ ਉਹ ਕਰਨਾ ਹੀ ਪੈਣਾ ਹੈ। ਕੀ ਕਰੇ ਬੰਦਾ, ਆਰਟਿਸਟ ਬੰਦਾ ਕੀ ਕਰੇ? ਸੋ ਮੈਂ ਇਸ ਕਰਕੇ ਮੇਰਾ ਕੋਈ ਕੁਛ ਦਿਲ ਨਹੀਂ ਸੀ ਕਰਦਾ ਕੁਛ ਵੀ ਕਰਨ ਦਾ, ਕੋਈ ਵੀ। ਮੈਂ ਹੁਣ ਵੀ ਆਪਣੇ ਅੰਮੀ ਅੱਬੂ ਦੀ ਕਬਰ ਤੋਂ ਉੱਥੋਂ ਹੋ ਕੇ ਆਇਆ ਤੇ ਜੁਮਾ ਪੜ੍ਹ ਕੇ ਅੰਮੀ ਅੱਬੂ ਦੀ ਕਬਰ ਤੇ ਹੋ ਕੇ ਸਮਾਂ ਅੱਗੇ ਮੈਂ ਕਹਿੰਦਾ ਹੁੰਦਾ ਸੀਗਾ ਵੀ ਵੀ ਅੰਮੀ ਮੈਂ ਜੁਮਾ ਪੜ੍ਹ ਕੇ ਆ ਗਿਆ, ਜੁਮਾ ਪੜ੍ਹ ਕੇ ਆਇਆ ਸੀਗਾ ਅੰਮੀ। ਤੇ ਉਹਨੇ ਪੁੱਛਣਾ ਵੀ ਖਾਧਾ ਪੀਤਾ ਵੀ ਆ, ਕੁਝ ਖਾ ਖੂ ਲਿਆ? ਤੇ ਹੁਣ ਉਹਨੂੰ ਜਾ ਕੇ ਦੱਸਣਾ ਪੈਂਦਾ ਹੈ। ਅੱਗੇ ਪੁੱਛਦੀ ਹੁੰਦੀ ਸੀ, ਹੁਣ ਉਹਨੂੰ ਦੱਸਣਾ ਪੈਂਦਾ ਹੈ ਜਾ ਕੇ, ਵੀ ਇਹਨੂੰ ਵੀ ਦੱਸਣਾ ਪੈਂਦਾ ਜਾ ਕੇ ਵੀ ਮੰਮੀ ਵੀ ਰੋਟੀ ਖਾ ਲਈ ਆ ਜਾਂ ਡੈਡੀ ਰੋਟੀ ਖਾ ਲਈ ਆ। ਢੇਰੀਆਂ ਨਾਲ ਗੱਲਾਂ ਕਰਨੀਆਂ ਪੈਂਦੀਆਂ। ਮਾਂ ਬਾਪ ਨਹੀਂ ਮਿਲਦੇ ਕਦੀ ਜ਼ਿੰਦਗੀ 'ਚ। ਮਾਂ ਬਾਪ ਜਿਹੜੇ ਆ ਨਾ, ਮੈਂ ਉਦਣ ਵੀ ਕਿਹਾ ਸੀਗਾ, ਮੈਂ ਜਦੋਂ ਕਬਰ 'ਚ ਉੱਥੇ ਖੜਾ ਸੀ ਨਾ, ਮੈਂ ਉਦਣ ਵੀ ਕਿਹਾ ਸੀ, ਮੈਂ ਕਿਹਾ ਵੀ ਆਪਣੇ ਮਾਂ ਬਾਪ ਨੂੰ ਸਾਂਭ ਲਓ, ਆਪਣੇ ਮਾਂ ਬਾਪ ਦੀ ਕਦਰ ਕਰਿਆ ਕਰੋ, ਕਦੀ ਵੀ ਉਹਨਾਂ ਨੂੰ ਉੱਚਾ ਬੋਲ ਨਾ ਬੋਲਿਆ ਕਰੋ, ਕਦੀ ਵੀ ਉਹਨਾਂ ਨੂੰ ਹਰਾਸ ਨਾ ਕਰਿਆ ਕਰੋ, ਕਦੀ ਵੀ। ਦੁਬਾਰਾ ਨਹੀਂ ਮਿਲਦੇ ਜ਼ਿੰਦਗੀ 'ਚ ਕਦੀ। ਅਸੀਂ ਅਸੀਂ ਹੁਣ ਇਹੀ ਤਰਸਦੇ ਹਾਂ ਵੀ ਯਾਰ ਸਾਨੂੰ ਗਾਲਾਂ ਹੀ ਕੱਢ ਦੇਵੇ ਬਾਪੂ ਸਾਡਾ ਆ ਕੇ, ਹੈਨਾ, ਵੀ ਸਾਡਾ ਬਾਪੂ ਸਾਨੂੰ ਆ ਕੇ ਗਾਲਾਂ ਹੀ ਕੱਢ ਦੇਵੇ, ਸਾਡੀ ਮਾਂ ਸਾਨੂੰ ਇਹੀ ਕਹਿ ਦੇਵੇ ਵੀ ਦਫਾ ਹੋਣਿਆ ਗੋਲੀ ਲੱਗਣਾ ਇੱਧਰ ਆ, ਕਹੇ ਤਾਂ ਸਹੀ, ਨਹੀਂ ਕਹਿਣਾ। ਹੁਣ ਉਹ ਆਵਾਜ਼ ਨਹੀਂ ਆਉਣੀ ਕਦੀ ਜ਼ਿੰਦਗੀ 'ਚ, ਨਾ ਕਦੀ ਉਸ ਨੰਬਰ ਤੋਂ ਫੋਨ ਨਹੀਂ ਆਉਣਾ। ਅੱਗੇ ਆਪਾਂ ਕੀ ਕਰਦੇ ਹਾਂ, ਆਪਾਂ ਮੋਸਟਲੀ ਕੀ ਕਰਦੇ ਹਾਂ ਬਈ, ਆਪਾਂ ਮੋਸਟਲੀ ਕੀ ਕਰਦੇ, ਜਦੋਂ ਮੰਮੀ ਡੈਡੀ ਦਾ ਫੋਨ ਆਉਂਦਾ ਕਿਸੇ ਦਾ ਵੀ ਨਾ, ਆਪਾਂ ਸਾਇਲੈਂਟ ਤੇ ਲਾ ਕੇ ਰੱਖਦੇ ਹਾਂ, ਕੋਈ ਚੱਕਰ ਨਹੀਂ, ਬਾਅਦ ਚੋਂ ਕਰ ਲਾਂਗੇ। ਮੈਂ ਖੁਦ ਇਹ ਕਰਦਾ ਰਿਹਾ ਵਾਂ, ਆਪਾਂ ਨੂੰ ਉਦੋਂ ਨਹੀਂ ਪਤਾ ਲੱਗਦਾ। ਆ ਤੁਸੀਂ ਸਾਰੇ ਕਰਦੇ ਆ, ਜਿੰਨੇ ਜਾਣੇ ਤੁਸੀਂ ਦੇਖ ਰਹੇ ਆ ਨਾ, ਤੁਸੀਂ ਸਾਰੇ ਜਾਣੇ ਕਰਦੇ ਆ। ਇਹ ਨੈਚੁਰਲ ਚੀਜ਼ ਆ। ਆਪਾਂ ਆਪਾਂ ਜਦੋਂ ਆਪਣੇ ਕੋਲ ਚੀਜ਼ ਹੁੰਦੀ ਆਪਾਂ ਉਦੋਂ ਨਹੀਂ ਆਪਾਂ ਉਹਨੂੰ ਦੇਖਦੇ ਵੀ ਹਾਂ ਹੁਣ ਸਾਡੇ ਕੋਲ ਚੀਜ਼ ਹੈਗੀ ਆ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ। ਉਹ ਜਦੋਂ ਚਲੇ ਜਾਂਦੀ ਆ ਫਿਰ ਅਹਿਸਾਸ ਹੁੰਦਾ। ਹੁਣ ਮੈਨੂੰ ਪੁੱਛ ਕੇ ਦੇਖੋ ਤੁਸੀਂ ਮੇਰੀ ਮਾਂ ਦਾ ਫੋਨ, ਮੇਰੀ ਮਾਂ ਦਾ ਫੋਨ ਜਾਂ ਮੇਰੇ ਬਾਪ ਦਾ ਫੋਨ, ਕਿਸੇ ਦਾ ਵੀ ਕਿਸੇ ਦਾ ਵੀ ਹੁਣ ਮੈਂ ਮੈਂ ਉਡੀਕਣਾ, ਮੈਨੂੰ ਆਉਣਾ ਹੀ ਨਹੀਂ। ਉਹ ਉਹ ਫੋਨ ਹੀ ਨਹੀਂ ਆਉਣਾ ਮੈਨੂੰ, ਉਸ ਫੋਨ ਤੋਂ ਫੋਨ ਨਹੀਂ ਆ ਸਕਦਾ ਮੈਨੂੰ ਕਦੀ। ਮੈਂ ਤਾਂ ਉੱਥੇ ਮੈਂ ਵੌਇਸ ਨੋਟ ਵੀ ਲੱਭਣ ਡਿਆ ਸੀ ਮੰਮੀ ਦੇ, ਹੈਲੋ ਹੈਲੋ ਇਦਾਂ ਇਦਾਂ ਉਹਨੇ ਕਰਦੀ ਹੋਣਾ। ਜਦੋਂ ਉਹ ਆ ਜਾਂਦਾ ਨਾ, ਕੀ ਉਹਨੂੰ ਕਹਿੰਦੇ ਆ, ਵੌਇਸ ਕਾਲ ਆ ਜਾਂਦਾ ਨਾ ਜਦੋਂ ਫੋਨ ਉਹ ਕਰਕੇ, ਉਹਨੇ ਹੈਲੋ ਹੈਲੋ ਕਰੀ ਜਾਣਾ। ਉਹ ਵੀ ਸਾਲੇ ਕੱਟੇ ਗਏ, ਥੋੜੇ ਚਿਰ ਵਾਸਤੇ ਹੁੰਦੇ ਆ। ਹੁਣ ਤਾਂ ਵਿਚਾਰੀ ਮਹੀਨਾ ਤਿੰਨ ਸਾਢੇ ਤਿੰਨ ਮਹੀਨੇ ਮੰਜੇ ਤੇ ਰਹੀ, ਤੇ ਅਸੀਂ ਆਪਣੀਆਂ ਮਜਬੂਰੀਆਂ ਨੂੰ ਬਾਹਰ ਤਿੰਨ ਸਾਢੇ ਤਿੰਨ ਮਹੀਨੇ। ਮੈਂ ਡੀਐਮਸੀ ਜਦੋਂ ਸੀਗਾ, ਮੰਮੀ ਨੂੰ ਉਦੋਂ ਉਦੋਂ ਮੰਮੀ ਨੂੰ ਜਿੱਦਾਂ ਉੱਥੇ ਹੀ ਛੱਡ ਕੇ ਆਇਆ ਸੀ, ਜਿੱਦਾਂ ਉਹਨਾਂ ਨੂੰ ਦੱਸਿਆ ਵੀ ਨਹੀਂ ਮੈਂ ਕਿੱਥੇ ਚੱਲਾਂ, ਤੇ ਪਰ ਉਹਨੂੰ ਪਤਾ ਲੱਗ ਗਿਆ ਸੀਗਾ। ਅਮਰੀਕਾ ਅਮਰੀਕਾ ਕਰੀ ਜਾਂਦੀ ਸੀ, ਮੈਨੂੰ ਪਤਾ ਹੀ ਅਮਰੀਕਾ ਨੂੰ ਗਿਆ ਹੈ, ਮੈਨੂੰ ਪਤਾ ਹੀ ਅਮਰੀਕਾ ਨੂੰ ਗਿਆ। ਉਹ ਕਹਿੰਦੇ ਕਿੱਥੇ ਗਿਆ ਹੈ ਖਾਨ, ਕਿੱਥੇ ਗਿਆ? ਮੈਨੂੰ ਪਤਾ ਹੀ ਅਮਰੀਕਾ ਨੂੰ ਗਿਆ। ਐਡੀ ਭੋਲੀ ਵਿਚਾਰੀ। ਮੈਂ ਵੀਡੀਓ ਪਾਈ ਨੀ ਇੱਕ ਦੁਆ ਕਰਦੇ ਦੀ, ਤੇ ਦੁਆ ਕਰਨ ਦੀ ਇਦਾਂ, ਮੈਂ ਕਿਹਾ ਮੈਂ ਕਿਹਾ ਅੰਮੀ ਹੁਣ ਮੂੰਹ ਤੇ ਹੱਥ ਵੀ ਫੇਰੋ, ਜਦੋਂ ਦੁਆ ਕਰਕੇ ਇਦਾਂ ਮੂੰਹ ਤੇ ਹੱਥ ਫੇਰੀਦਾ, ਮੈਂ ਕਿਹਾ ਅੰਮੀ ਮੂੰਹ ਤੇ ਹੱਥ ਵੀ ਫੇਰੋ ਨਾ ਇਦਾਂ। ਵਿਚਾਰੀ ਨੇ ਇਦਾਂ ਕਰ ਲਿਆ, ਇਦਾਂ ਇਦਾਂ ਹੱਥ ਫੇਰ ਲਿਆ। ਐਡੇ ਭੋਲੇ ਲੋਕ ਯਾਰ, ਐਡੇ ਫਕੀਰ ਲੋਕ ਯਾਰ। ਬਾਪੂ ਵਾਲਾ ਤਾਂ ਅਚੰਭਾ ਹੀ ਹੋ ਗਿਆ ਯਾਰ। ਪਲੀਜ਼ ਮੈਂ ਤੁਹਾਨੂੰ ਫੇਰ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੇ ਵੀ ਆਪਣੇ ਮਾਂ-ਬਾਪ ਦੀ ਕਦਰ ਨਹੀਂ ਕਰਦੇ, ਪਲੀਜ਼ ਆਪਣੇ ਮਾਂ-ਬਾਪ ਦੀ ਕਦਰ ਕਰੋ, ਉਹਨਾਂ ਦੇ ਸੁਪਨੇ ਪੂਰੇ ਕਰੋ। ਆ ਦੇਖੋ, ਮੈਂ ਆ ਮੇਰੇ ਡੈਡੀ ਦੀ ਰਿੰਗ ਆ, ਉਹਨੇ ਲਾਸਟ ਟਾਈਮ ਪਾਈ ਸੀਗੀ ਜਿੱਦਣ ਡੈਥ ਹੋਈ ਆ, ਉਦਣ ਇਹ ਰਿੰਗ ਪਾਈ ਸੀ। ਮੈਂ ਬਹੁਤ ਰਿੰਗਾਂ ਜਿੱਦਾਂ ਵੀ ਜਦੋਂ ਵੀ ਮੈਨੂੰ ਸਟੇਜ ਤੋਂ ਜਾਂ ਕਿਸੇ ਵੀ ਪਾਸਿਓਂ ਵੀ ਮਿਲਦੀਆਂ ਹੁੰਦੀਆਂ ਸੀਗੀਆਂ, ਤੇ ਮੈਂ ਡੈਡੀ ਨੂੰ ਲਿਆ ਕੇ ਦੇ ਦਿੰਦਾ ਹੁੰਦਾ ਸੀਗਾ, ਡੈਡੀ ਆਹ ਲਓ ਪਾ ਲਓ ਤੁਸੀਂ। ਤੇ ਆਹ ਘੜੀ ਡੈਡੀ ਦੀ ਬਹੁਤ ਫੇਵਰੇਟ ਸੀਗੀ, ਲਾ ਕੇ ਰੱਖਦੇ ਸੀ। ਇਹ ਮੈਂ ਹੁਣ ਆਪਣੇ ਨਾਲ ਰੱਖਾਂ ਹਮੇਸ਼ਾ। ਸੋਨਾ ਪਾਉਣਾ ਜਾਇਜ਼ ਨਹੀਂ ਹੈਗਾ, ਇਸਲਾਮ ਦੇ ਵਿੱਚ ਸੋਨਾ ਪਾਉਣਾ ਜਾਇਜ਼ ਨਹੀਂ ਹੈਗਾ, ਲੇਕਿਨ ਇਹ ਮੇਰੇ ਬਾਪ ਦੀ ਨਿਸ਼ਾਨੀ ਆ। ਮੈਂ ਕੁਛ ਨਹੀਂ ਹੋਰ, ਮੈਨੂੰ ਅੱਲਾ ਮਾਫ ਕਰੇ।
ਪਰ ਮੈਨੂੰ ਮੇਰੇ ਮਾਂ ਬਾਪ ਦੀ ਯਾਦ ਬਹੁਤ ਆਉਂਦੀ, ਮੇਰੇ ਡੈਡੀ ਦੀ ਯਾਦ ਬਹੁਤ ਆਉਂਦੀ, ਮੇਰੀ ਮਾਂ ਦੀ ਬਹੁਤ ਯਾਦ ਆਉਂਦੀ ਮੈਨੂੰ। ਆਪਣੇ ਮਾਂ ਬਾਪ ਨੂੰ ਸਾਂਭ ਕੇ ਰੱਖੋ ਪਲੀਜ਼, ਦੁਬਾਰਾ ਨਹੀਂ ਮਿਲਦੇ। ਮੈਂ ਇਸੇ ਕਰਕੇ ਨਾ ਜਿੱਦਾਂ ਕੈਮਰੇ ਸਾਹਮਣੇ ਨਹੀਂ ਆਉਂਦਾ ਸੀ, ਕਿਉਂ? ਕਿਉਂਕਿ ਮੇਰਾ ਅੰਦਰੋਂ ਮੇਰਾ ਨਹੀਂ ਸੈੱਟ ਹੈਗਾ। ਜਿੰਨੇ ਮਰਜ਼ੀ ਹੌਸਲੇ ਦੇਈ ਚੱਲੀਏ, ਮੈਨੂੰ ਕੋਈ ਕਹੂਗਾ ਵੀ ਕਿੱਦਾਂ ਵੀ ਹੌਸਲਾ ਰੱਖ ਯਾਰ, ਜਿਹਦੇ ਕੋਲ ਕੁਛ ਹੁੰਦਾ ਹੌਸਲਾ ਉਹ ਰੱਖਦਾ ਹੁੰਦਾ, ਜਿਹਦੇ ਕੋਲ ਰਿਹਾ ਹੀ ਕੱਖ ਨਾ ਹੋਵੇ ਕਿੱਦਾਂ ਹੌਸਲਾ ਰੱਖੂਗਾ। ਪਰ ਮੈਂ ਟੁੱਟਣਾ ਨਹੀਂ, ਮੈਂ ਆਪਣੇ ਮਾਂ-ਬਾਪ ਦੇ ਸੁਪਨੇ ਪੂਰੇ ਕਰਨੇ ਆ। ਹੁਣ ਪਹਿਲਾਂ ਤਾਂ ਨਵੀਂ ਨਾ ਗੱਡੀ ਕਢਾਉਣੀ ਹੈ। ਡੈਡੀ ਨੇ ਕਿਹਾ ਸੀ ਜਿੱਦਣ ਡੈਥ ਹੋਣੀ ਡੈਡੀ ਦੀ ਨਾ, ਡੈਡੀ ਕਹਿੰਦੇ ਮੈਨੂੰ ਇੱਦਾਂ ਦੀ ਗੱਡੀ ਪੁੱਤ ਲੈ ਲਈ ਆਪਾਂ। ਮੈਂ ਕਿਹਾ ਡੈਡੀ ਇੱਦਾਂ ਦੀ ਹੀ ਲੈਣੀ ਹੈ। ਮੈਨੂੰ ਇਹ ਸੀਗਾ ਬਾਹਰੋਂ ਆ ਕੇ ਪਹਿਲਾਂ ਗੱਡੀ, ਡੈਡੀ ਕਹਿੰਦੇ ਸੀ ਪਹਿਲਾਂ ਗੱਡੀ ਲੈਣੀ ਹੈ, ਫਿਰ ਕੋਠੀ ਦਾ ਕੰਮ ਸ਼ੁਰੂ ਥੋੜ੍ਹਾ ਕਰਾ ਦਈਏ ਨਾ। ਕੋਠੀ ਵੀ ਹੁਣ ਤਿਆਰ ਹੋਊਗੀ ਇਨਸ਼ਾਅੱਲਾ, ਤੇ ਹੁਣ ਗੱਡੀ ਵੀ ਲੈਣੀ। ਗੱਡੀ ਤਾਂ ਹੁਣ ਮੈਂ ਥੋੜ੍ਹੇ ਦਿਨਾਂ 'ਚ ਹੀ ਲੈ ਲੈਣੀ ਇਨਸ਼ਾਅੱਲਾ। ਮੈਂ ਇਹਨਾਂ ਦੀਆਂ ਰੀਝਾਂ ਕੋਈ ਰਹਿਣ ਨਹੀਂ ਦੇਣੀਆਂ ਹੁਣ ਜੋ ਰਹਿ ਗਈਆਂ। ਪਹਿਲਾਂ ਪੈਸੇ ਹੈ ਨਹੀਂ ਸੀ, ਮਾਪੇ ਹੈਗੇ ਸੀਗੇ। ਹੁਣ ਪੈਸਾ ਹੈਗਾ, ਹੁਣ ਮਾਪੇ ਹੈ ਨਹੀਂ। ਕਿੱਥੇ ਜਾਵੇ ਬੰਦਾ ਯਾਰ? ਜਦੋਂ ਬੰਦਾ ਸਟੈਂਡ ਹੋਣ ਲੱਗਦਾ, ਸਾਡੇ ਵਰਗਾ ਕਲਾਕਾਰ ਇੱਕ, ਅਸੀਂ ਮਿਡਲ ਕਲਾਸ ਤੋਂ, ਇੱਕ ਤਾਂ ਹੁੰਦਾ ਮਿਡਲ ਕਲਾਸ ਬੰਦਾ, ਅਸੀਂ ਲੋ ਲੋ ਤੋਂ ਵੀ ਲੋਐਸਟ ਉਹ ਉਹ ਤੋਂ ਸ਼ੁਰੂ ਹੋਏ ਆ। ਆਉਂਦੇ ਆਉਂਦੇ ਕਰਦੇ ਕਰਦੇ ਟਾਈਮ ਲੱਗ ਜਾਂਦਾ, ਕਈ ਚੀਜ਼ਾਂ ਹੁੰਦੀਆਂ। ਇਹ ਨਹੀਂ ਵੀ ਗਾਣੇ ਤੁਹਾਡੇ ਸੁਪਰ ਡੁਪਰ ਹਿੱਟ ਹੋ ਗਏ ਤਾਂ ਤੁਹਾਡੇ ਕੋਲ ਬਹੁਤ ਪੈਸੇ ਆ ਗਏ। ਹੌਲੀ ਹੌਲੀ ਕੰਮ ਸੈੱਟ ਹੁੰਦਾ ਹੁੰਦਾ। ਹੁਣ ਜਦੋਂ ਸੈੱਟ ਹੋਣ ਆਇਆ, ਜਦੋਂ ਸੈੱਟ ਹੋ ਗਿਆ, ਜਦੋਂ ਹੁਣ ਬਿਜ਼ਨਸ ਕਲਾਸਾਂ ਵਾਲੇ ਹੋਏ, ਮੈਂ ਕਿਹਾ ਡੈਡੀ ਵੀ ਤੁਸੀਂ ਜਦੋਂ ਨਾ, ਮੈਂ ਕਿਹਾ ਜਦੋਂ ਤੁਸੀਂ ਪਹਿਲਾਂ ਦੁਬਈ ਕੰਮ ਕੀਤਾ, ਤੁਸੀਂ ਅਠਾਈ ਸਾਲ ਕੰਮ ਕੀਤਾ ਉੱਥੇ, ਮੈਂ ਕਿਹਾ ਹੁਣ ਤੁਹਾਨੂੰ ਮੈਂ ਘੁਮਾ ਕੇ ਲੈ ਕੇ ਆਉਂਗਾ ਬਿਜ਼ਨਸ ਕਲਾਸ, ਤੁਹਾਡੀ ਫਸਟ ਕਲਾਸ ਬਿਜ਼ਨਸ ਕਲਾਸ ਕਰਾਉਂਗਾ। ਤੇ ਮੈਂ ਕਿਹਾ ਲੰਮੇ ਪੈ ਹੀ ਜਾਇਓ, ਆਰਾਮ ਕਰਦੇ ਜਾਇਓ। ਤੇ ਦੇਖ ਲਓ ਸਾਰੇ ਚਾਅ ਵਿੱਚੇ ਹੀ ਰਹਿ ਗਏ।